ਦੇਖੋ ਰੰਧਾਵਾ ਸਾਹਿਬ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਪੇਦਲਾ ਚਾਹੀਦਾ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਨੇ ਕੋਈ ਬੰਦਾ ਵਿਅਕਤੀ ਤੁਸੀਂ ਸਾਰੇ ਸਮਝਦਾਰ ਹੋ ਪੰਜਾਬ ਦੇ ਲੋਕ ਸਮਝਦਾਰ ਨੇ ਕੋਈ ਵੀ ਵਿਅਕਤੀ ਰਾਤੋਂ ਰਾਤ ਗੈਂਗਸਟਰ ਨਹੀਂ ਬਣਦਾ ਹੈਗਾ ਉਹ ਭਾਈ ਉਹਨਾਂ ਤੇ 40 40 ਕੇਸ 50 50 ਕੇਸ ਪਿਛਲੇ 15 15 ਸਾਲ ਤੋਂ ਹਿਸਟਰੀ ਸ਼ੀਟ ਪਿਛਲੇ 10 10 ਸਾਲ ਤੋਂ ਹਿਸਟਰੀ ਸ਼ੀਟਰ ਪਿਛਲੇ 5 5 ਸਾਲ ਤੋਂ ਹਿਸਟਰੀ ਸ਼ੀਟਰ ਉਹ ਕਿਹਨੇ ਪੈਦਾ ਕੀਤੇ ਪੰਜਾਬ ਯਾ ਸ਼੍ਰੋਮਣੀ ਅਕਾਲੀਲਲ ਬੀਜੇਪੀ ਦੀ ਰਾਜ ਰਹੇਗਾ ਜਾਂ ਕਾਂਗਰਸ ਪਾਰਟੀ ਦਾ ਰਾਜ ਰਹੇਗਾ ਸੋ ਗੈਂਗਸਟਰ ਪੈਦਾ ਕਰਨ ਵਾਲੀਆਂ ਪਾਰਟੀਆਂ ਕਿਹੜੀਆਂ ਨੇ ਜਾਂ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲਾ ਚੰਗਾ ਹੁੰਦਾ ਜੋ ਆਪਣੀ ਪਾਰਟੀ ਛੱਡ ਕੇ ਆਜ਼ਾਦ ਲੜਦੇ ਫਿਰੇ ਗੱਲ ਤੇ ਬੋਲ ਸਕਦੇ ਸੀਗੇ ਸੋ ਪੰਜਾਬ ਜਾਣਦਾ ਕਿ ਗੈਂਗਸਟਰ ਖੁਦ ਉਹਨਾਂ ਨੇ ਪੈਦਾ ਕੀਤੇ ਨੇ ਸਾਡੇ ਤੇ ਝੂਠਾ ਦੋਸ਼ ਲਾ ਰਹੇ ਨੇ ਉਹ ਕਹਿੰਦੇ 2 ਸਾਲ ਤੋਂ ਕਾਰਵਾਈ ਤਾਂ ਤੁਸੀਂ ਕੀਤੀ ਨਹੀਂ ਉਹ ਕਹਿੰਦੇ ਚੈਲੰਜ ਕੀਤਾ ਸੀ ਕਾਰਵਾਈ ਕਰਨ ਲਈ ਪੰਜਾਬ ਦੇ ਅੰਦਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਸਭ ਤੋਂ ਵੱਧ ਗੈਂਗਸਟਰਾਂ ਦਾ ਸਫਾਇਆ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੇਂ ਹੋਇਆਗਾ ਸੋ ਜੋ ਕੁਛੇ ਮਰਜ਼ੀ ਕਹੀ ਜਾਣ ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਔਰ ਪੰਜਾਬ ਤਰੱਕੀ ਕਰ ਰਿਹਾ ਹੈ। ਅੰਸਾਰੀ ਵਾਲੇ ਮਾਮਲੇ ਤੇ ਕਾਰਵਾਈ ਕੀ ਦੇਣਗੇ ਹੱਕ ਚਲੋ ਹੈ ਜੀ ਅੰਸਾਰੀ ਵਾਲੇ ਮਾਮਲੇ ਵਿੱਚ ਚੱਲ ਕਰਦੇ ਬਿਲਕੁਲ ਚਾਰੇ ਸੀਟਾਂ ਤੇ ਅੱਜ VOTING ਹੋ ਰਹੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਉਹਨਾਂ ਜਿਹੜੇ ਚਾਰ ਸੀਟਾਂ ਦੇ VOTER ਨੇਗੇ ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਚੋਂ ਨਿਕਲੋ ਅਮਨ ਸ਼ਾਂਤੀ ਦੇ ਨਾਲ ਜਾ ਕੇ ਆਪਣੇ ਮਤ ਦਾ ਪ੍ਰਯੋਗ ਕਰੋ VOTES ਪਾਓ ਔਰ ਮੈਨੂੰ ਪੂਰਨ ਉਮੀਦ ਆ ਕਿ ਚਾਰੇ ਸੀਟਾਂ ਆਮ ਆਦਮੀ ਪਾਰਟੀ ਕਾਟੀ ਲੀਡ ਲਾ ਜਿੱਦ ਪ੍ਰੋਫੈਸਰ ਸਰ ਜੀ ਇੱਕ ਮਿੰਟ ਸਰ ਅੱਜ ਕੋਆਪਰੇਟਿਵ ਵੀਕ ਦਾ ਲਾਸਟ ਡੇ ਸੀਗਾ ਕਾਫੀ ਚੀਜ਼ਾਂ ਨੂੰ ਲੈ ਕੇ ਤੁਸੀਂ ਜਿਹੜੀ ਹੈਗੀ ਡਿਵੈਲਪਮੈਂਟ ਕੀਤੀ ਹੈ ਹੋਰ ਵੀ ਅਪਡੇਸ਼ਨ ਨੂੰ ਲੈ ਕੇ ਤੁਸੀਂ ਗੱਲਬਾਤ ਕੀਤੀ ਹੈ ਕਿਸ ਤਰ੍ਹਾਂ ਦੇਖੋ ਅੱਜ ਪੂਰੇ ਦੇਸ਼ ਦੇ ਅੰਦਰ ਜਿਹੜਾ ਭਾਰਤੀ ਸਹਿਕਾਰੀ ਹਫਤਾ ਬਣਾਇਆ ਜਾ ਰਿਹਾ ਸੀਗਾ ਉਹਦਾ ਅੱਜ ਲਾਸਟ ਦਿਨ ਸੀਗਾ ਔਰ ਪੰਜਾਬ ਸਰਕਾਰ ਵੱਲੋਂ ਇਸ ਪ੍ਰੋਗਰਾਮ ਦਾ ਯੋਜਨ ਕੀਤਾ ਗਿਆ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲੰਗਾ ਗੱਜਾ ਕਿ ਸਾਡੇ ਸੈਲਫ ਹੈਲਪ ਗਰੁੱਪ ਜਿਹਦੇ ਨੇ ਉਹ ਪੰਜਾਬ 'ਚ ਕਿਸ ਤਰ੍ਹਾਂ ਕੰਮ ਕਰ ਰਹੇ ਨੇ ਕਿਸ ਤਰ੍ਹਾਂ ਸਾਡੀਆਂ ਮਾਮਾ ਪੈੜਾ ਉਹਨਾਂ ਸੈਲਫ ਹੈਲਪ ਗਰੁੱਪਾਂ ਦੇ ਰਾਹੀਂ ਆਪਣੇ ਪਰਿਵਾਰ ਨੂੰ ਪਾਲ ਰਹੀਆਂ ਨੇ ਔਰ ਸਹਿਕਾਰਤਾ ਮੂਵਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਰਹੇ ਨੇਗੇ ਸਾਰੇ ਸਾਡੇ ਡਿਪਾਰਟਮੈਂਟ 'ਚ ਮੈਂ ਗੱਲ ਕਰਾਂ ਮਿਲਕ ਫੈਟ ਮਾਰਕ ਫੈਟ ਪੰਜਾਬ ਰਾ ਸਹਿਕਾਰੀ ਬੈਂਕ ਪੰਜਾਬ ਰਾ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਹਾਊਸ ਫੈਟ 슈ਗਰ ਫੈਟ ਲੇਬਰ ਫੈਟ ਇਹ ਸਾਰੀਆਂ ਇੰਸਟੀਚੂਨ ਹੈਗੀਆਂ ਜਿਹੜੀਆਂ ਕੋਆਪਰੇਟਿਵ ਡਿਪਾਰਟਮੈਂਟ ਦੇ ਅੰਦਰ ਆਉਂਦੀਆਂ ਰਹੀਆਂ ਨੇਗੀਆਂ ਔਰ ਸਾਰੀਆਂ ਪੰਜਾਬ ਦੀ ਆਰਥਿਕਤਾ ਨੂੰ ਪੰਜਾਬ ਦੀ ਆਰਥਿਕਤਾ ਨੂੰ ਅੱਗੇ ਵਧਾਰ ਰਹੀਆਂ ਨੇਗੀਆਂ ਆਰਥਿਕਤਾ ਦੇ ਅੰਦਰ ਆਪਣਾ ਯੋਗਦਾਨ ਪਾ ਰਹੀਆਂ ਨੇਗੀਆਂ ਔਰ ਖਾਸ ਕਰਕੇ ਜੇ ਗੱਲ ਕਰੀਏ ਕਿਉਂਕਿ ਪੰਜਾਬ ਇੱਕ ਐਗਰੀਕਲਚਰ ਸਟੇਟ ਆ ਪੰਜਾਬ ਇੱਕ ਖੇਤੀਬਾੜੀ ਸੂਬਾਗਾ ਔਰ ਇਸ ਸੂਬੇ ਦੇ ਅੰਦਰ ਸਹਿਕਾਰੀ ਸੁਭਾਵਾਂ ਆਪਣਾ ਬੜਮੁੱਲਾ ਯੋਗਦਾਨ ਪੰਜਾਬ ਦੇ ਕਿਸਾਨ ਦੀ ਉਨਤੀ ਦੇ ਲਈ ਪੰਜਾਬ ਦੇ ਫਾਰਮਰ ਨੂੰ ਅੱਗੇ ਵਧਾਉਣ ਦੇ ਲਈ ਪੰਜਾਬ ਡਿਪਾਰਟਮੈਂਟ ਨੂੰ ਹੋਰ ਤਕੜਾ ਕਰਨ ਲਈ ਆਪਣਾ ਯੋਗਦਾਨ ਲਗਾਤਾਰ ਪਾ ਰਹੇ ਨੇ ਜਿਵੇਂ ਮਿਲਕ ਫੈਡ ਦੀ ਗੱਲ ਕਰਾਂ ਪੰਜਾਬ ਦਾ ਮਿਲਕ ਫੈਡ ਅਦਾਰਾ ਜਿਹੜਾ ਉਹਨੇ ਹੁਣ ਤੱਕ ਦਾ ਸਭ ਤੋਂ ਸਰਬੋਤਮ ਰਿਕਾਰਡ ਜਿਹੜਾ ਇਸ ਸਰਕਾਰ ਚ ਟੈਮ ਕੀਤਾਗਾ 31 ਲੱਖ ਲੀਟਰ ਦੁੱਧ ਦੀ 31 ਲੱਖ ਲੀਟਰ ਦੁੱਧ ਜਿਹੜੀ ਆ ਉਹਨਾਂ ਨੇ ਖਰੀਦ ਜਿਹੜੀ ਆ ਖਰੀਦਿਆ ਉਸ ਦੁੱਧ ਨੂੰ ਇਸ ਸਾਲ ਦੇ ਅੰਦਰ ਔਰ ਉਹਦੀ ਸਾਬ ਸਵਾਲ ਕੀਤੀ ਔਰ ਪ੍ਰੋਡਕਟ ਬਣਾ ਕੇ ਜਿਹੜੇ ਨੇਗੇ ਉਹ ਲੋ ਜਿਹੜੇ ਪੰਜਾਬ ਚ ਵੇਚੇ ਵੀ ਉਹ ਦੇਸ਼ ਪਰ ਦੇ ਵਿੱਚ ਵੇਚੇ ਇਸ ਤੋਂ ਬਿਨਾ ਇਸ ਤੋਂ ਬਿਨਾ ਤਿੰਨ ਨਵੇਂ ਪ੍ਰੋਡਕਟ ਜਿਹੜੇ ਨੇ ਮਿਲਕ ਫੈਟ ਵੱਲੋਂ ਅੱਜ ਲਾਂਚ ਕੀਤੇ ਗਏ ਜਿਨ੍ਹਾਂ ਵਿੱਚ ਕਰੀਮ ਅਤੇ ਦਹੀਂ ਕਰੀਮ ਅਤੇ ਦਹੀਂ ਅਤੇ ਘੱਟ ਫੈਟ ਵਾਲ ਡੇਰੀ ਡੇਰੀ ਜਿਹੜੇ ਫਾਈਟਰ ਨੇ ਉਹਨਾਂ ਦੀ ਸ਼ੁਰੂਆਤ ਕੀਤੀ ਆ ਫਾਈਟਰ ਨੇ ਇਸੇ ਤਰ੍ਹਾਂ ਗਾਂ ਦਾ ਘਿਓ ਗਾਂ ਦਾ ਘਿਓ ਦਾ ਜਿਹੜਾ ਪੌਚ ਆ ਉਹ 30 ਮਿਲੀਲੀਟਰ ਦੇ ਵਿੱਚ ਯਾਨੀ ਛੋਟਾ ਪੌਚ ਦਿੱਤਾ ਗਿਆ ਗਾਂ ਦੇ ਘਿਓ ਦਾ ਬਹੁਤ ਵੱਡੀ ਮੈਂ ਸਮਝਦਾ ਇੱਕ ਉਪਲਬਧਤਾ ਸਾਡੇ ਮਿਲਕਫੈਟ ਨੇ ਕੀਤੀ ਹੈ ਇਸੇ ਤਰ੍ਹਾਂ ਨਮਕ ਰਹਿਤ ਚਿੱਟਾ ਮੱਖਣ ਜਿਹੜਾ ਚਿੱਟਾ ਮੱਖਣ ਨਮਕ ਰਹਿਤ ਉਹਦੀ ਵੀ ਲਾਂਚਿੰਗ ਜਿਹੜੀ ਆ ਅੱਜ ਮਿਲਕਫੈਟ ਵੱਲੋਂ ਕੀਤੀ ਗਈ ਆ ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ 슈ਗਰਫੈਟ ਦੀ ਪੰਜਾਬ ਦੇ 슈ਗਰਫੈਟ ਦਾ ਅਦਾਰਾ ਜਿਹੜਾ ਉਹਨੇ ਆਪਣਾ ਕਿਉਂਕਿ ਪੰਜਾਬ ਸਰਕਾਰ ਜਦੋਂ ਆਈ ਆ ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਤਾਂ ਉਸ ਸਮੇਂ ਬਹੁਤ ਸਾਰੇ ਬਕਾਏ ਕਿਸਾਨਾਂ ਦੇ ਪੁਰਾਣੀ ਕਾਂਗਰਸ ਸਮੇਂ ਦੇ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਬਕਾਇਆ ਜਿਹੜੇ ਪੈਂਡਿੰਗ ਪਏ ਸੀ ਲਗਭਗ 400 ਕਰੋੜ ਤੋਂ ਉੱਪਰ ਦੇ ਪੈਸੇ ਪਏ ਸੀ ਪੈਂਡਿੰਗ ਉਹ ਸਾਰੇ ਜਦੋਂ ਤੁਰੰਤ ਜਾਰੀ ਕੀਤੇ ਗਏ ਤਾਂ ਉਹਦੇ ਨਾਲ ਗੰਨਾ ਕਾਸ਼ਟਕਾਰਾਂ ਨੂੰ ਵੱਡਾ ਹਲਾਰਾ ਮਿਲਿਆ ਵੱਡਾ ਹੰਗਾਰਾ ਮਿਲਿਆ ਔਰ ਅੱਜ ਪੰਜਾਬ ਦਾ ਜਿਹੜਾ 슈ਗਰ ਦੇ ਥੱਲੇ ਰਕਬਾਗਾ ਉਹ ਲਗਭਗ 50 ਹਜ਼ਾਰ ਫੈਕਟਰੀ ਸੀ 2022 ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਅੱਜ ਉਹ ਵੱਧ ਕੇ 56 ਹਜ਼ਾਰ ਫੈਕਟਰੀ ਹੋ ਗਿਆ ਯਾਨੀ 6.5000 ਹੈਕਟੇਰ ਨਮਾ ਜਿਹੜਾ ਐਡ ਇਸ ਕਰਕੇ ਹੋਇਆ ਕਿਉਂਕਿ ਸਰਕਾਰ ਨੇ ਪੰਜਾਬ ਦੇ ਗੰਨਾ ਕਾਸਟਰਾਂ ਦੀ ਬਾਹ ਫੜੀ ਔਰ ਗੰਨੇ ਦੇ ਪੈਸੇ ਜਿਹੜਦੇ ਉਹ ਸਮੇਂ ਸਿਰ ਦਿੱਤੇ ਰਹੇ ਇਸੇ ਤਰੀਕੇ ਜਿਵੇਂ ਭੋਗਪੁਰ ਸਹਿਕਾਰੀ ਖੰਡ ਮੇਲਾ ਉਹਦੇ ਅੰਦਰ ਕੋ ਜਨਰੇਸ਼ਨ ਦਾ ਜਿਹੜਾ ਕੋ ਜਨਰੇਸ਼ਨ 14 ਮੈਗਾਵਾਟ ਦਾ ਅਸੀਂ ਪਲਾਟ ਲਾਇਆ ਉਹਦੇ ਨਾਲ 1.50 ਕਰੋੜ ਰੁਪਏ ਤੋਂ ਉੱਪਰ ਦੀ ਕਮਾਈ ਜਿਹੜੀ ਆ ਉਹ ਮਿਲ ਨੂੰ ਹੋਈ ਆ ਇਹ ਮੈਂ ਤਾਂ ਗੱਲ ਕਰ ਰਿਹਾ ਕਿ ਪੰਜਾਬ ਦੇ ਸਹਿਕਾਰਤਾ ਡਿਪਾਰਟਮੈਂਟ ਦੇ ਜਿਹੜੇ ਕਦਮ ਲਏ ਉਹ ਲਗਾਤਾਰ ਤਰੱਕੀ ਵੱਲ ਵੱਧ ਰਹੇ ਨੇ ਲਗਾਤਾਰ ਜਿਹੜਾ ਇੰਪਰੂਵਮੈਂਟ ਹੋਈ ਆ ਇਸੇ ਤਰ੍ਹਾਂ ਮਾਰਕਫੈਟ ਦੀ ਗੱਲ ਕਰਾਂ ਮਾਰਕਫੈਟ ਨੇ ਵੀ ਨਵੇਂ ਆਪਣੇ ਗੋਲ ਸੈੱਟ ਕੀਤੇ ਚਾਹੇ ਉਹ ਮੂੰਗੀ ਦੀ ਖਰੀਦ ਦੇ ਹੋਣ ਔਰ ਜਿਹਦੇ ਨਾਲ ਪੰਜਾਬ ਦਾ ਲਗਭਗ 4500 ਤੋਂ ਉੱਪਰ ਪੰਜਾਬ ਦੇ ਕਿਸਾਨ ਨੂੰ ਫਾਇਦਾ ਹੋਇਆ ਔਰ ਡਾਈਵਰਸੀਫਿਕੇਸ਼ਨ ਵੱਲ ਕਦਮ ਜਿਹੜੇ ਨੇ ਉਹ ਪੰਜਾਬ ਦੇ ਹੋਏ ਇਸੇ ਤਰੀਕੇ ਜਿਹੜਾ ਸਹਿਕਾਰੀ ਬੈਂਕਾਂ ਉਹਦਾ ਕੰਪਿਊਟਰਾਈਕਰਨ ਉਹਦਾ ਕੰਪਿਊਟਰਾਈਕਰਨ ਪੰਜਾਬ 'ਚ ਹੋਇਆ ਔਰ ਲਗਭਗ ਅੱਜ ਪੰਜਾਬ ਦੀਆਂ ਸਹਿਕਾਰੀ ਬੈਂਕ ਦੀਆਂ ਅੱਧੀਆਂ ਬ੍ਰਾਂਚਾਂ ਦਾ ਕੰਪਿਊਟਰਿਕਰਨ ਮੁਕੰਮਲ ਹੋ ਚੁੱਕਿਆ ਔਰ ਅਧਿਹਾਰਿਆਂ ਦੀਆਂ ਨੇ ਉਹਨਾਂ ਦਾ ਕੰਮ ਵੀ ਜਿਹੜਾ ਬੜੇ ਜਲਦੀ ਪੂਰਾ ਹੋ ਜਾਊਗਾ ਲੇਬਰ ਫੈਟ ਨੇ ਬਿਲਕੁਲ ਲੇਬਰ ਫੈਟ ਸੁਸਾਇਟੀ ਰਜਿਸਟਰ ਕਰਦਾਗਾ ਉਹਨਾਂ ਨੇ ਬੜੇ ਅੱਛੇ ਆਪਣੇ ਰਿਜ਼ਲਟ ਦਿੱਤੇ ਨੇ ਕਿ ਸੋ ਅੱਜ ਜਿਹੜਾ ਇਹ ਵੀਕ ਦਾ ਅੰਤਮ ਦਿਨ ਸੀਗਾ ਉਹਦੇ ਉੱਤੇ ਸਾਰੀਆਂ ਉਹਨਾਂ ਸਾਥੀਆਂ ਨੂੰ ਸਨਮਾਨਤ ਕੀਤਾ ਗਿਆ ਉਹਨਾਂ ਦਾ ਹੌਸਲਾ ਵਧਾਇਆ ਗਿਆ ਜਿਹੜੇ ਸਹਿਕਾਰਤਾ ਦੇ ਖੇਤਰ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਨੇਗੇ ਜਿਹੜੇ ਸਾਡੀ ਸਹਿਕਾਰਤਾ ਕਿਉਂਕਿ ਆ ਪੰਜਾਬ ਦੀ ਆਰਥਿਕਤਾ ਦੀ ਰੀੜ ਦੀ ਹੱਡੀ ਆ ਸਹਿਕਾਰਤਾ ਪੰਜਾਬ ਦੀ ਆਰਥਿਕਤਾ ਦੀ ਰੀੜ ਦੀ ਹੱਡੀ ਆ ਕਿਉਂਕਿ ਸਿੱਧੀ ਕਿਸਾਨੀ ਨਾਲ ਜੁੜੀ ਹੋਈ ਆ ਸਿੱਧੀ ਫਾਰਮਰ ਨਾਲ ਜੁੜੀ ਹੋਈ ਆ ਸੋ ਨੂੰ ਅਸੀਂ ਹੋਰ ਮਜ਼ਬੂਤ ਕਰ ਰਹੇ ਹਾਂਗੇ ਸੌਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਛੇ ਰਿਜ਼ਲਟ ਜਿਹੜੇ ਨੇਗੇ ਦੇਖਣ ਨੂੰ ਮਿਲਣਗੇ ਜੀ ਬਈ ਸੋਲਿਊਸ਼ਨ ਜੀ ਜੀ ਤੁਹਾਡੇ ਰੇਰਾਂ ਬਾਬਾ ਨਾਲ ਵਿੱਚ ਕੁਝ ਬਾਤ ਨੂੰ ਵਧਾਵਾ ਦਿੱਤਾ ਗਿਆ ਤੇ ਉੱਥੇ ਕਿੱਥੇ ਰੇਰਾਂ ਬਾਬਾ ਨੰਦਰ ਸਿੰਘ